ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਉਹਨਾਂ ਲੋਕਾਂ ਵਾਸਤੇ ਹੈ ਜੋ ਕਿ ਕਰਜ਼ ਲੈ ਕੇ, ਲੋਨ ਲੈ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹਨ। ਕਰਜ਼ ਤਾਂ ਲੈ ਲਿੱਤਾ ਜਾਂਦਾ ਹੈ, ਪਰ ਫਿਰ ਜਦੋਂ ਉਤਾਰ ਨਹੀਂ ਪਾਉਂਦੇ ਹਾਂ ਤਾਂ ਉਹ ਸਭ ਤੋਂ ਵੱਡਾ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਹੈ। ਜਦੋਂ ਘਰ ਆ ਆ ਕੇ ਲੋਕੀ ਪਰੇਸ਼ਾਨ ਕਰਦੇ ਹਨ, ਉਸ ਵੇਲੇ ਇਨਸਾਨ ਨੂੰ ਸਮਝ ਨਹੀਂ ਆਉਂਦਾ ਕਿ ਉਹ ਕੀ ਕਰੇ। ਇਸ ਕਰਕੇ ਸਾਨੂੰ ਜਿੱਥੋਂ ਤੱਕ ਹੋ ਸਕੇ ਕਰਜ਼ ਤੋਂ ਦੂਰ ਹੀ ਭੱਜਣਾ ਚਾਹੀਦਾ ਹੈ। ਪਰ ਇਹ ਵੀ ਜ਼ਰੂਰੀ ਹੈ, ਮੈਂ ਮੰਨਦੀ ਹਾਂ ਕਿ ਕਈ ਵਾਰੀ ਇਨਸਾਨ ਨੂੰ ਕੋਈ ਹੋਰ ਰਸਤਾ ਨਜ਼ਰ ਨਹੀਂ ਆਉਂਦਾ ਤਾਂ ਉਹ ਸੋਚ ਲੈਂਦਾ ਹੈ ਕਿ ਤਦ ਤੱਕ ਮੇਰੇ ਉਹ ਪੈਸੇ ਆ ਜਾਣਗੇ ਤਾਂ ਮੈਂ ਇਹ ਕਰਜ਼ਾ ਲੈ ਕੇ ਮੈਂ ਉਸ ਦਾ ਕਰਜ਼ਾ ਮੁਕਾ ਦੇਵਾਂਗਾ। ਪਰ ਕਈ ਵਾਰੀ ਐਸੇ ਸਰਕਮਸਟੈਂਸਿਸ ਬਣ ਜਾਂਦੇ ਹਨ ਕਿ ਅਸੀਂ ਜੋ ਸੋਚਦੇ ਹਾਂ ਉਹ ਹੋ ਨਹੀਂ ਪਾਉਂਦਾ ਹੈ। ਤੇ ਉਹਨਾਂ ਲੋਕਾਂ ਵਾਸਤੇ ਕਿ ਜੋ ਮਜਬੂਰ ਹਨ, ਕਰਜ਼ ਤਾਂ ਲੈ ਲਿੱਤਾ ਹੈ ਪਰ ਉਤਾਰ ਨਹੀਂ ਪਾ ਰਹੇ, ਉਹਨਾਂ ਵਾਸਤੇ ਅੱਜ ਦਾ ਉਪਾਅ ਬਹੁਤ ਹੀ ਲਾਭਕਾਰੀ ਹੋਏਗਾ। ਇਸ ਕਰਕੇ ਉਹ ਲੋਕ ਇਹ ਵੀਡੀਓ ਜ਼ਰੂਰ ਪਰ ਜ਼ਰੂਰ ਦੇਖਣ ਤੇ ਇਹ ਜਿਹੜਾ ਤੁਸੀਂ ਉਪਾਅ, ਜੋ ਮੈਂ ਉਪਾਅ ਦੱਸਾਂਗੀ, ਇਹਨਾਂ ਵਿੱਚੋਂ ਕੋਈ ਇੱਕ ਵੀ ਤੁਸੀਂ ਉਪਾਅ ਕਰ ਲਿਆ ਤਾਂ ਤੁਸੀਂ ਆਪਣੇ ਵੱਡੇ ਤੋਂ ਵੱਡੇ ਕਰਜ਼ ਤੋਂ ਵੀ ਮੁਕਤ ਹੋ ਜਾਓਗੇ। ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ, ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਜੇਕਰ ਕਰਜ਼ ਲੈਣ ਦੀ ਨੌਬਤ ਆ ਗਈ ਹੈ ਤਾਂ ਤੁਸੀਂ ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਣਾ ਕਿ ਮੰਗਲਵਾਰ ਤੇ ਸ਼ਨੀਵਾਰ, ਇਹ ਦੋ ਦਿਨਾਂ ਵਿੱਚ ਤੁਸੀਂ ਕਰਜ਼ ਨਹੀਂ ਲੈਣਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਲਿੱਤਾ ਗਿਆ ਕਰਜ਼ ਕਦੀ ਵੀ ਖਤਮ ਨਹੀਂ ਹੁੰਦਾ ਹੈ। ਤੁਹਾਡੀ ਜ਼ਿੰਦਗੀ ਪੂਰੀ ਖਤਮ ਹੋ ਜਾਂਦੀ ਹੈ, ਪਰ ਇਹ ਕਰਜ਼ ਕਦੀ ਖਤਮ ਨਹੀਂ ਹੁੰਦਾ ਹੈ। ਇਹ ਮੇਰੀ ਗੱਲ ਆਪਣੀ ਕਾਪੀ ਤੇ ਨੋਟ ਕਰਕੇ ਰੱਖ ਲਓ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਿਨਾਂ ਟਾਈਮ ਵੇਸਟ ਕੀਤੇ ਹੋਏ ਅੱਜ ਦੇ ਉਪਾਅ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਹੁਣ ਤੁਸੀਂ ਧਿਆਨ ਨਾਲ ਸਟੈਪ ਬਾय ਸਟੈਪ ਸੁਣਨਾ ਕਿ ਤੁਸੀਂ ਕਰਨਾ ਕੀ ਹੈ। ਇਹ ਜਿਹੜਾ ਉਪਾਅ ਹੈ, ਤੁਸੀਂ ਮੰਗਲਵਾਰ ਨੂੰ ਸ਼ੁਰੂ ਕਰਨਾ ਹੈ ਤੇ ਰਾਤੀ ਗਿਆਰਾਂ ਵਜੇ ਇਹ ਉਪਾਅ ਕਰਨਾ ਹੈ। ਯਾਦ ਰੱਖੋ, ਰਾਤੀ ਗਿਆਰਾਂ ਵਜੇ ਤੋਂ ਇੱਕ ਵਜੇ ਦੇ ਅੰਦਰ ਅੰਦਰ ਤੁਸੀਂ ਇਹ ਉਪਾਅ ਕਰਨਾ ਹੈ। ਉਪਾਅ ਕੋਈ ਵੀ ਕਰ ਸਕਦਾ ਹੈ, ਘਰ ਦਾ ਮੈਂਬਰ, ਕਹਿਣ ਦਾ ਭਾਵ ਕਿ ਹਸਬੈਂਡ ਵੀ ਕਰ ਸਕਦਾ ਹੈ, ਵਾਈਫ ਵੀ ਕਰ ਸਕਦੀ ਹੈ, ਦੋਨਾਂ ਵਿੱਚੋਂ ਕੋਈ ਇੱਕ ਇਹ ਉਪਾਅ ਕਰ ਸਕਦਾ ਹੈ। ਜਦੋਂ ਘਰ ਦੇ ਸਾਰੇ ਮੈਂਬਰ ਸੋ ਜਾਣ, ਪੂਰੀ ਹਰ ਜਗ੍ਹਾ ਸਭ ਸੋ ਜਾਂਦੇ ਹਨ, ਸ਼ਾਂਤੀ ਹੁੰਦੀ ਹੈ, ਉਸ ਵੇਲੇ ਤੁਸੀਂ ਕੀ ਕਰਨਾ ਹੈ, ਇੱਕ ਗਿਲਾਸ ਵਿੱਚ ਜਾਂ ਤਾਂਬੇ ਜਾਂ ਕੋਈ ਵੀ ਮੈਟਲ ਦਾ ਲੋਟਾ ਹੋਵੇ, ਉਹਦੇ ਵਿੱਚ ਤੁਸੀਂ ਜਲ ਰੱਖ ਲੈਣਾ ਹੈ। ਕਿੱਥੇ ਰੱਖਣਾ ਹੈ? ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਪਾਠ ਪੂਜਾ ਵਾਲੇ ਸਥਾਨ ਤੇ ਜਲ ਰੱਖ ਲੈਣਾ ਹੈ ਤੇ ਥੱਲੇ ਆਸਣ ਲਗਾ ਕੇ ਤੁਸੀਂ ਚੌਂਕੜੀ ਮਾਰ ਕੇ ਬੈਠਣਾ ਹੈ ਤੇ ਗਿਆਰਾਂ ਵਾਰ ਤੁਸੀਂ ਚੌਪਈ ਸਾਹਿਬ ਦਾ ਪਾਠ ਕਰਨਾ ਹੈ। ਬਾਕੀ ਜਿਹੜੇ ਹੋਰ ਧਰਮ ਦੇ ਲੋਕ ਹਨ, ਜੋ ਆਪਣਾ ਪਾਠ ਕਰਦੇ ਹਨ, ਜਿਹੜਾ ਵੀ ਜਾਪ ਕਰਦੇ ਹਨ, ਉਹ ਆਪਣੇ ਪਰਮਾਤਮਾ ਦਾ ਨਾਮ ਲੈ ਕੇ, ਕਹਿਣ ਦਾ ਭਾਵ ਇਹ ਹੈ, ਉਹ ਵੀ ਇਹ ਕਰ ਸਕਦੇ ਹਨ। ਗਿਆਰਾਂ ਵਾਰ ਤੁਸੀਂ ਜਦੋਂ ਚੌਪਈ ਸਾਹਿਬ ਦਾ ਪਾਠ ਕਰੋਗੇ, ਇਹ ਲਗਾਤਾਰ ਤੁਸੀਂ ਤੀਹ ਦਿਨ ਲਗਾਤਾਰ ਕਰਨਾ ਹੈ। ਤੇ ਉਸ ਦੇ ਨਾਲ ਨਾਲ ਜਿਹੜਾ ਤੁਸੀਂ ਜਲ ਰੱਖਿਆ ਹੈ, ਉਹ ਜਲ ਦੇ ਵਿੱਚ ਪਾਠ ਕਰਨ ਤੋਂ ਪਹਿਲਾਂ ਤੁਸੀਂ ਇਹ ਕੰਮ ਕਰਨਾ ਹੈ, ਜਿਹੜੇ ਬੰਦੇ ਤੋਂ ਤੁਸੀਂ ਕਰਜ਼ ਲਿੱਤਾ ਹੈ ਉਸ ਬੰਦੇ ਦਾ ਨਾਮ ਇੱਕ ਪਰਚੀ ਤੇ ਲਿਖ ਲੈਣਾ ਹੈ ਤੇ ਉਹ ਪਰਚੀ ਤੁਸੀਂ ਉਸ ਜਲ ਦੇ ਵਿੱਚ ਪਾ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਗਿਆਰਾਂ ਚੌਪਈ ਸਾਹਿਬ ਪੜ੍ਹ ਸਕਦੇ ਹੋ। ਤੁਸੀਂ ਦੇਖੋਗੇ ਕਿ ਤੀਹ ਦਿਨ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਕਰਜ਼ ਹੈ ਤੁਸੀਂ ਲਿੱਤਾ ਹੋਇਆ, ਜਿਹਦੇ ਤੋਂ ਤੁਸੀਂ ਪਰੇਸ਼ਾਨ ਹੋ, ਤੁਸੀਂ ਕਰਜ਼ ਨਹੀਂ ਚੁਕਾ ਪਾ ਰਹੇ ਹੋ, ਤੁਹਾਡਾ ਕਰਜ਼ ਪੂਰੀ ਤਰ੍ਹਾਂ ਤੋਂ ਉਤਰ ਜਾਏਗਾ। ਤੇ ਇਹ ਜਿਹੜਾ ਜਲ ਹੈ, ਜਦੋਂ ਤੁਸੀਂ ਪਾਠ ਕਰ ਲੋਗੇ, ਉਸ ਤੋਂ ਬਾਅਦ ਤੁਸੀਂ ਪਰਮਾਤਮਾ ਦਾ ਨਾਮ ਲੈ ਕੇ ਬੋਲਣਾ ਹੈ ਕਿ ਅਸੀਂ ਬਹੁਤ ਪਰੇਸ਼ਾਨ ਹਾਂ ਇਸ ਕਰਜ਼ ਤੋਂ, ਸਾਨੂੰ ਇਸ ਕਰਜ਼ ਤੋਂ ਮੁਕਤੀ ਦਿਲਾਓ। ਇਸ ਤਰ੍ਹਾਂ ਸਿਮਰਨ ਕਰਨ ਤੋਂ ਬਾਅਦ ਤੁਸੀਂ ਉਹ ਜਲ ਦਾ ਜਿਹੜਾ ਲੋਟਾ ਹੈ ਉਹ ਚੁੱਕ ਕੇ ਆਪਣੇ ਘਰ ਤੋਂ ਬਾਹਰ, ਯਾਦ ਰੱਖਣਾ ਆਪਣੇ ਘਰ ਦੇ ਅੰਦਰ ਨਹੀਂ, ਕਿਸੇ ਵੀ ਜਗ੍ਹਾ ਤੇ ਨਹੀਂ, ਚਲਦੇ ਪਾਣੀ ਦੇ ਨੀਚੇ ਕਿਸੇ ਵੀ ਜਗ੍ਹਾ ਤੇ ਨਹੀਂ, ਇਹ ਜਿਹੜਾ ਜਲ ਹੈ ਉਹ ਤੁਸੀਂ ਆਪਣੇ ਘਰ ਦੇ ਬਾਹਰ ਜਿਹੜੀ ਤੇ ਪਰਚੀ ਪਾਈ ਹੈ, ਬਾਹਰ ਜਾ ਕੇ ਉਸ ਨੂੰ ਘਰ ਤੋਂ ਬਾਹਰ ਸੁੱਟ ਦੇਣਾ ਹੈ। ਨਾਲ ਦੇ ਨਾਲ ਉਹ ਪਰਚੀ ਵੀ ਗਿਰ ਗਿਰ ਜਾਏਗੀ। ਤੇ ਤੁਸੀਂ ਦੇਖਣਾ, ਤੀਹ ਦਿਨ ਲਗਾਤਾਰ ਇਹ ਕੰਮ ਕਰਨਾ ਹੈ। ਰੋਜ਼ ਪਾਣੀ ਦਾ ਜਲ ਦਾ ਲੋਟਾ ਰੱਖਣਾ ਹੈ, ਉਹਦੇ ਵਿੱਚ ਜਿਹੜੇ ਬੰਦੇ ਦਾ ਕਰਜ਼ ਲਿੱਤਾ ਹੈ ਉਸ ਬੰਦੇ ਦਾ ਨਾਂ ਪਰਚੀ ਤੇ ਨਾਮ ਲਿਖਣਾ ਹੈ, ਪਾਠ ਕਰਨਾ ਹੈ ਤੇ ਬਾਹਰ ਜਾ ਕੇ ਪਾਣੀ ਨੂੰ ਸੁੱਟ ਦੇਣਾ ਹੈ। ਤੀਹ ਦਿਨ ਦੇ ਅੰਦਰ ਤੁਹਾਡਾ ਪੂਰਾ ਕਰਜ਼ ਮਾਫ ਹੋ ਜਾਏਗਾ। ਸਿੰਪਲ, ਸਰਲ, ਸਾਤਵਿਕ ਉਪਾਅ ਹੈ, ਕੋਈ ਸਾਈਡ ਇਫੈਕਟਸ ਨਹੀਂ ਹੈ, ਕੁਝ ਨਹੀਂ ਹੈ, ਸਭ ਅੱਛੀ, ਤੁਹਾਡੀਆਂ ਪਰੇਸ਼ਾਨੀਆਂ ਸਭ ਦੂਰ ਹੋ ਜਾਣਗੀਆਂ, ਅੱਛੀ ਲਾਈਫ ਜੀਓਗੇ, ਟੈਨਸ਼ਨ ਮੁਕਤ ਲਾਈਫ ਹੋ ਜਾਏਗੀ ਜਦੋਂ ਤੁਸੀਂ ਕਰਜ਼ ਤੋਂ ਮੁਕਤ ਹੋ ਜਾਓਗੇ। ਸੋ ਐਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੇ ਉਪਾਅ ਚੰਗੇ ਲੱਗੇ ਹਨ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਕਮੈਂਟ ਵਿੱਚ ਆਪਣਾ ਫੀਡਬੈਕ ਤੇ ਵਿਚਾਰ ਜ਼ਰੂਰ ਦਿਓ ਜੀ। ਸੋ ਅੱਜ ਵਾਸਤੇ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ ਤੁਹਾਡੇ ਵਾਸਤੇ ਕੋਈ ਹੋਰ ਵਧੀਆ ਜਿਹਾ ਉਪਾਅ ਲੈ ਕੇ।